ਹੁਣੇ ਹੁਣੇ ਤਾਜ਼ਾ ਇੱਕ ਖਬਰ ਤੁਹਾਨੂੰ ਦਿਖਾ ਰਿਹਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਪਹਾੜੀ ਡਿੱਗ ਗਈ ਹੈ। ਹਿਮਾਚਲ ਪ੍ਰਦੇਸ਼ ਬਹੁਤ ਵੱਡਾ ਹਾਦਸਾ ਹੋ ਗਿਆ ਹੈ। ਬਹੁਤ ਸਾਰੀਆਂ ਗੱਡੀਆਂ ਤੇ ਇੱਕ ਹਰਿਆਣਾ ਅਤੇ ਪੰਜਾਬ ਰੋਡਵੇਜ ਬੱਸ ਜੋ ਹੈ ਨਹਿਰ ਦੇ ਵਿੱਚ, ਡੈਮ ਦੇ ਵਿੱਚ, ਭਾਖੜਾ ਨਦੀ ਦੇ ਵਿੱਚ ਡਿੱਗ ਗਈ ਹੈ। ਤਾਂ ਹਜੇ ਤੱਕ ਉਹਦੀ ਜੋ ਹੈ ਡਰਾਈਵਰ ਉਹਦਾ ਮਿਲਿਆ ਨਹੀਂ। ਇੱਕ ਲਾਲ ਰੰਗ ਦੀ ਇੱਕ ਗੱਡੀ ਵੀ ਮਿਲੀ ਹੈ ਤੇ ਉਹ ਗੱਡੀ ਦਾ ਵੀ ਹਜੇ ਡਰਾਈਵਰ ਨਹੀਂ ਮਿਲਿਆ। ਤੇ ਉੱਥੋਂ ਦੇ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਜਾਂਚ ਪੜਤਾਲ ਚੱਲ ਰਹੀ ਹੈ, ਤਲਾਸ਼ ਜਾਰੀ ਹੈ।
ਨਹੀਂ ਵਾਹਿਗੁਰੂ, ਐਵੇਂ ਨਹੀਂ ਹੋ ਸਕਦਾ। ਤੁਸੀਂ ਸਾਡੇ ਨਾਲ ਐਵੇਂ ਨਹੀਂ ਕਰ ਸਕਦੇ। ਹੇ ਵਾਹਿਗੁਰੂ ਜੀ, ਉਹ ਠੀਕ ਹੋਣ ਸੱਚੇ ਪਾਤਸ਼ਾਹ। ਐਵੇਂ ਨਹੀਂ ਹੋ ਸਕਦਾ ਸਾਡੇ ਨਾਲ, ਐਵੇਂ ਨਹੀਂ ਹੋ ਸਕਦਾ।
पंजाब रोडवेज की बस की।
ਵੇਖੀ ਹਾਰ ਹਾਰ ਸ਼ਿੰਗਾਰ ਇੰਨਾ ਲਾਈ ਫਿਰਦੀ ਐ, ਘਰ ਵਾਲਾ ਇਹਦਾ ਮਰਿਆ ਹੋਇਆ ਹੈ, ਸਾਰੇ ਪਿੰਡ 'ਚ ਗੇੜੇ ਕੱਢਦੀ ਰਹਿੰਦੀ ਹੈ। ਦੱਸ, ਅੱਜ ਕੱਲ੍ਹ ਦੀ ਬੁੜੀਆਂ ਦਾ ਵੀ ਕੀ ਕਹਿਣਾ।
ਹੈਲੋ, ਉਹ ਮੈਂ ਯਾਰ ਗੱਡੀ ਚਲਾ ਰਿਹਾ, ਮੈਂ ਤਾਂ ਨਹੀਂ ਫੋਨ ਚੱਕਿਆ। ਮੈਂ ਹੁਣ ਸਾਈਡ ਤੇ ਗੱਡੀ ਰੋਕ ਕੇ ਫਿਰ ਗੱਲ ਕਰਦਾ।